ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲਾਂ ਵਿੱਚ ਹਰ ਵਰਗ ਨਾਲ ਧੱਕਾ ਕਰਦੀ ਪਈ। ਜਿਹੜੇ ਕੰਮ ਕਰਨ ਵਾਲੀ ਉਹ ਤਾਂ ਕਰਦੀ ਨਹੀਂ, ਪਰ ਜਿਹੜੀ ਇਹਨਾਂ ਦੀ ਇਵੈਂਟ ਮੈਨੇਜਮੈਂਟ ਆ, ਕੰਪਨੀਆਂ ਇਹਨਾਂ ਨੇ ਹਾਇਰ ਕੀਤੀਆਂ ਹੋਈਆਂ, ਉਹਨਾਂ ਦੇ ਮੁਤਾਬਕ ਕੰਮ ਕਰਦੇ ਔਰ ਦਿੱਲੀ ਤੋਂ ਬੰਦੇ ਲਿਆ ਕੇ ਉਹਨਾਂ ਨੂੰ ਕੰਮ ਦਿੱਤੇ ਹੋਏ ਆ। ਉਹਨਾਂ ਨੂੰ ਪਤਾ ਨਹੀਂ ਹੈਗਾ ਪੰਜਾਬ ਦਾ ਕੀ ਮਾਹੌਲ ਹੈਗਾ, ਕਿੱਦਾਂ ਅਸੀਂ ਸਾਰੇ ਭਾਈਚਾਰੇ ਇਕੱਠੇ ਹੋ ਕੇ ਰਹਿੰਦੇ ਪਏ ਆ। ਅੱਜ ਮੈਂ ਗੱਲ ਕਰਦਾ ਪਿੰਡ ਗਹੂਣ, ਜਿੱਥੇ ਅਸੀਂ ਸਾਰੇ ਜਣੇ ਇਕੱਠੇ ਹੋਏ ਵੇ ਆ, ਹਲਕਾ ਬਲਾਚੌਰ ਵਿੱਚ। ਇੱਕ ਨਵੀਂ ਸੜਕ ਜਿਹੜੀ ਕਾਂਗਰਸ ਦੇ ਟਾਈਮ ਤੇ ਬਣੀ ਹੋਈ ਸੀ, ਭਗਵੰਤ ਮਾਨ ਦੀ ਸਰਕਾਰ ਨੇ ਉਹਦੀ ਰਿਪੇਅਰ ਕੀਤੀ। ਪਹਿਲੀ ਗੱਲ ਤਾਂ ਇਹਨਾਂ ਨੇ ਬੋਰਡ ਗਲਤ ਲਾਇਆ ਹੋਇਆ ਕਿ ਆਹ ਸੜਕ ਭਗਵੰਤ ਮਾਨ ਨੇ ਬਣਾਈ ਆ। ਭਗਵੰਤ ਮਾਨ ਨੇ ਨਹੀਂ ਬਣਾਈ ਹੈਗੀ। ਆਹ ਜਿਹੜੀ ਸਰਕਾਰ ਹੈਗੀ ਪੰਜਾਬ ਦੀ, ਉਹਨੇ ਸਿਰਫ ਰਿਪੇਅਰ ਕੀਤੀ ਹੈਗੀ ਆ। ਉਸ ਤੋਂ ਬਾਅਦ ਜਿਹੜੀ ਆ ਸੜਕ ਆ ਜਾਂਦੀ ਹੈ ਨਿਊ ਕਲੋਨੀ ਰਕੜਾ ਬੇਟ ਨੂੰ, ਉਹਦੀ ਜਗ੍ਹਾ ਇਹਨਾਂ ਨੇ, ਤੁਸੀਂ ਦਿਖਾ ਵੀ ਸਕਦੇ ਆ, ਇੱਥੇ ਲਿਖਿਆ ਹੋਇਆ ਗਹੂਣ ਤੋਂ ਹਰੀਜਨ ਬਸਤੀ ਰਕੜਾ ਬੇਟ। ਇਹਨਾਂ ਸ਼ਬਦਾਂ ਦਾ ਇਸਤੇਮਾਲ ਕੀਤਾ ਹੈਗਾ ਕਿ ਜਿਹੜਾ ਕਿ ਕਾਨੂੰਨ ਦੇ ਮੁਤਾਬਿਕ ਇਹਨਾਂ ਸ਼ਬਦਾਂ ਦਾ ਨਾ ਅਸੀਂ ਇਸਤੇਮਾਲ ਕਰ ਸਕਦੇ ਆ, ਨਾ ਅਸੀਂ ਬੋਲ ਸਕਦੇ ਆ, ਨਾ ਲਿਖ ਸਕਦੇ। ਅਗਰ ਕੋਈ ਵੀ ਏਦਾਂ ਕਰੂਗਾ, ਉਹਦੇ ਖਿਲਾਫ ਅਪਰਾਧਿਕ ਜਿਹੜਾ ਮਾਮਲਾ ਦਰਜ ਹੋਣਾ ਹੈਗਾ। ਤੇ ਅਸੀਂ ਆਹੀ ਮੰਗ ਕਰਦੇ ਪਏ ਆ ਕਿ ਭਗਵੰਤ ਮਾਨ ਦੇ ਖਿਲਾਫ, ਇਹਨਾਂ ਦੀ ਸਰਕਾਰ ਦੇ ਖਿਲਾਫ ਹੁਣ ਐਫ ਆਈ ਆਰ ਰਜਿਸਟਰਡ ਹੋਣੀ ਚਾਹੀਦੀ ਹੈ।